ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਵੀਡੀਓ ਬਣਾ ਰਿਹਾ, ਉਹ ਵਿਸ਼ਾ ਹੈਗਾ ਵਾ ਕਿ ਸਰਕਾਰ ਨੇ 10-10 ਲੱਖ ਰੁਪਏ ਦੇ ਇਲਾਜ ਵਾਲੇ ਕਾਰਡਾਂ ਦਾ ਲੋਕਾਂ ਨੂੰ ਇੱਕ ਗਿਫਟ ਕੀਤਾ ਵਾ। ਚਲੋ, ਬਹੁਤ ਵਧੀਆ ਕੰਮ ਆ, ਕਿਸੇ ਲੋੜਵੰਦ ਦੀ ਮਦਦ ਹੋ ਜੂਗੀ, ਕਿਉਂਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਾਰਨ ਹਰ ਇੱਕ ਬੰਦਾ ਗਰੀਬ ਆ। ਅਮੀਰ ਇਸ ਟਾਈਮ 'ਤੇ ਉਹੀ ਆ ਜਿਸ ਬੰਦੇ ਨੇ ਆਪਣਾ ਕਿਸੇ ਨਾ ਕਿਸੇ ਤਰੀਕੇ ਗਾਂਢਾ ਤੋਪਾ ਕਰਕੇ ਸਰਕਲ ਚਲਾਇਆ ਵਾ। ਔਰ 85% ਉਹ ਲੋਕ ਆ ਜਿਹੜੇ ਆਪਣੇ ਬੱਚਿਆਂ ਦੀਆਂ ਫੀਸਾਂ ਭਰਨ ਤੋਂ, ਆਪਣੇ ਬੱਚਿਆਂ ਨੂੰ ਦਵਾਈ ਦਵਾਉਣ ਤੋਂ ਔਰ ਆਪਣਾ ਇਲਾਜ ਕਰਾਉਣ ਤੋਂ ਵੀ ਮੁਹਤਾਜ ਬੈਠੇ ਆ। ਠੀਕ ਆ, ਕੰਮ ਵਧੀਆ ਵਾ, ਚਾਹੇ ਇਹਨੂੰ ਰਾਜਨੀਤਿਕ ਟਰੈਂਡ ਸਮਝ ਲਈਏ ਅਤੇ ਚਾਹੇ ਅਸੀਂ ਇਹਨੂੰ ਲੋਕਾਂ ਦੇ ਫਾਇਦੇ ਦੀ ਗੱਲ ਸਮਝ ਲਈਏ। ਇਹ ਤਾਂ ਜਦੋਂ ਉਹ 10 ਲੱਖ ਦੇ ਕਾਰਡ ਚੱਲਣਗੇ, ਲੋਕਾਂ ਨੂੰ ਸੁਵਿਧਾ ਮਿਲੂਗੀ, ਇਹ ਤਾਂ ਇੱਕ ਪ੍ਰੋਸੈਸ ਆ। ਔਰ ਜੇ ਕੋਈ ਸਰਕਾਰ ਚੰਗਾ ਕੰਮ ਕਰਦੀ ਆ ਤਾਂ ਉਹਨੂੰ ਨਿੰਦਣਾ ਨਹੀਂ ਚਾਹੀਦਾ। ਪਰ ਮੈਂ ਸਰਕਾਰ ਨੂੰ ਅਪੀਲ ਅਤੇ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸੀਐਮ ਸਰਕਾਰ ਉਸ ਬੰਨੇ ਵੀ ਧਿਆਨ ਦੇਵੇ ਜਿਹੜੇ ਲੋਕ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ, ਕਮਾਈ ਦਾ ਸਾਧਨ ਬਣਾ ਕੇ ਰੇਹੜੀਆਂ ਲਾਈਆਂ ਹੋਈਆਂ ਨੇ, ਗੰਦੇ ਪਾਣੀ ਦੀ ਵਰਤੋਂ ਕਰਕੇ ਲੋਕਾਂ ਨੂੰ ਜਿਹੜਾ ਵਾ ਭਾਂਡੇ ਵੀ ਉਸ ਤਰੀਕੇ ਨਾਲ ਧੋਤੇ ਜਾਂਦੇ ਆ। ਹਰ ਇੱਕ ਬੰਦੇ ਨੇ ਇਹ ਤਾਂ ਸੋਚ ਲਿਆ ਕਿ ਯਾਰ ਮੈਂ ਆਪਣੀ ਇਨਕਮ ਬਣਾਉਣੀ ਆ, ਜਗ੍ਹਾ ਡਿਸਾਈਡ ਨਹੀਂ ਕੀਤੀ, ਇਨਕਮ ਡਿਸਾਈਡ ਕੀਤੀ ਆ। ਉਹਨੇ ਇਹ ਨਹੀਂ ਦੇਖਿਆ ਕਿ ਮੈਂ ਕਿਸੇ ਸਾਫ਼ ਜਗ੍ਹਾ 'ਤੇ ਰੇਹੜੀ ਲਾਉਣੀ ਆ, ਮੈਂ ਕੋਈ ਦੁਕਾਨ ਲੈ ਕੇ ਵਧੀਆ ਤਰੀਕੇ ਨਾਲ ਇਹਨੂੰ ਕੰਮ ਨੂੰ ਚਲਾਉਣਾ ਵਾ। ਉਹਨੇ ਚੱਲਦਾ ਫਿਰਦਾ ਜੁਗਾੜ ਲਾ ਲਿਆ ਅਤੇ ਚੱਲਦਾ ਫਿਰਦਾ ਜੁਗਾੜ ਜਿਹੜਾ ਉਹ ਪੰਜਾਬ ਲਈ ਇੰਨਾ ਕੁ ਘਾਤਕ ਹੋਇਆ ਵਾ ਕਿ ਤੁਸੀਂ 10 ਲੱਖ ਦੀ ਬਜਾਏ ਭਾਵੇਂ 20 ਲੱਖ ਦਾ 30 ਲੱਖ ਕਰ ਦਿਓ, ਕਿਉਂਕਿ ਜਿੱਦਾਂ ਦੀਆਂ ਲੋਕਾਂ ਨੂੰ ਬਿਮਾਰੀਆਂ ਮਿਲ ਰਹੀਆਂ ਨਾ, 10 ਲੱਖ ਵੀ ਥੋੜ੍ਹਾ ਵਾ। ਮੇਰਾ ਕਹਿਣ ਤੋਂ ਭਾਵ ਆ ਕਿ ਸਰਕਾਰ ਉਹਨਾਂ ਲੋਕਾਂ ਨੂੰ ਨਕੇਲ ਪਾਵੇ ਜਿਹੜੇ ਲੋਕ ਗੰਦਗੀ ਖਵਾਉਣ ਤੋਂ ਗੁਰੇਜ਼ ਨਹੀਂ ਕਰਦੇ ਔਰ ਬਹੁਤ ਬਹੁਤ ਵੱਡੀਆਂ ਫੈਕਟਰੀਆਂ ਲਾ ਕੇ ਬੈਠੇ ਆ, ਜਿਨ੍ਹਾਂ ਦੇ ਕੋਈ ਉਹਨਾਂ ਕੋਲ ਲਾਇਸੈਂਸ ਹੋਲਡਰ ਨਹੀਂ ਹੈਗੇ। ਸਿਰਫ ਉਹ ਇਸ ਤਰੀਕੇ ਨਾਲ ਚੱਲ ਰਹੀਆਂ ਕਿ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਮਛੇਰੇ ਮਛੇਰੇ ਬਾਈ। ਪੰਜਾਬੀ 'ਚ ਕਹੂੰ ਕਿ ਜਿਹੜੇ ਸਿਆਸੀ ਥੱਲੇ ਵਾਲੇ ਲੋਕ ਹੁੰਦੇ ਨਾ, ਥੋੜ੍ਹੇ ਥੋੜ੍ਹੇ ਪੈਸੇ ਲੈਣ ਵਾਲੇ, ਮੈਂ ਪੰਜਾਬੀ 'ਚ ਕਹੂੰਗਾ, ਕਿਉਂਕਿ ਮੈਂ ਸੱਚ ਬੋਲਣ ਤੋਂ ਗੁਰੇਜ਼ ਨਹੀਂ ਕਰੂੰਗਾ। ਸਾਡਾ ਦੇਸ਼ ਰਿਸ਼ਵਤਖੋਰੀ ਦੀ ਇੱਕ ਮੈਂ ਸਿੱਧੇ ਜਿਹੇ ਤੌਰ 'ਤੇ ਕਹੂੰਗਾ ਕਿ ਇਸ ਚੀਜ਼ ਦਾ ਸ਼ਿਕਾਰ ਹੋ ਚੁੱਕਾ ਵਾ। ਕਾਰਨ ਇਹ ਬਣਿਆ ਕਿ ਅਸੀਂ ਇਹਦੇ 'ਤੇ ਸ਼ੁਰੂ ਤੋਂ ਕੰਟਰੋਲ ਨਹੀਂ ਕੀਤਾ ਅਤੇ ਹੁਣ ਅਸੀਂ ਕਹਿੰਦੇ ਅਸੀਂ ਕਰਪਸ਼ਨ ਮੁਕਤ ਭਾਰਤ, ਕਰਪਸ਼ਨ ਮੁਕਤ ਪੰਜਾਬ ਬਣਾਉਣਾ ਵਾ। ਜਦੋਂ ਇਹ ਬਿਮਾਰੀ ਚੱਲੀ ਸੀ, ਉਦੋਂ ਕਿਸੇ ਲੀਡਰ ਨੇ, ਕਿਸੇ ਓਪੋਜੀਸ਼ਨ ਨੇ, ਕਿਸੇ ਮੁੱਖ ਮੰਤਰੀ ਨੇ ਇਹਦੇ 'ਤੇ ਗੌਰ ਨਹੀਂ ਕੀਤਾ। ਇਹ ਬਿਮਾਰੀ ਦਿਨ ਬ ਦਿਨ ਵੱਧਦੀ ਗਈ। ਮੇਰਾ ਹੁਣ ਇਹ ਜਿਹੜਾ ਸਵਾਲ ਆ ਕਿ ਜਿਹੜੇ ਲੋਕ ਬਿਨਾਂ ਪ੍ਰੋਟੋਕੋਲ ਤੋਂ, ਬਿਨਾਂ ਲਾਇਸੈਂਸ ਤੋਂ, ਮੈਂ ਕਹਿੰਦਾ ਰੁਜ਼ਗਾਰ ਚਾਹੀਦਾ ਹਰ ਇੱਕ ਨੂੰ, ਪਰ ਯਾਰ ਸਾਫ਼ ਸੁਥਰਾ ਕੰਮ ਕਰੋ। ਤੁਸੀਂ ਪੈਸਾ ਲੈਂਦੇ ਜੋ, ਚੀਜ਼ ਤਾਂ ਸਾਫ਼ ਦਿਓ ਕਿ ਲੋਕਾਂ ਨੂੰ ਗੰਦਗੀ ਖਵਾਉਣੀ ਆ। ਜੇ ਤੁਹਾਨੂੰ ਕੋਈ ਬੰਦਾ 100 ਰੁਪਈਆ ਦੇ ਰਿਹਾ, ਉਹ ਗੰਦਗੀ ਖਾਣ ਵਾਸਤੇ ਨਹੀਂ ਦੇ ਰਿਹਾ, ਉਹ ਆਪਣੇ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਵਾਸਤੇ ਨਹੀਂ ਦੇ ਰਿਹਾ। ਇਸ ਕਰਕੇ ਸਰਕਾਰ ਉਹਨਾਂ ਲੋਕਾਂ 'ਤੇ ਨਕੇਲ ਪਾਵੇ ਜਿਨ੍ਹਾਂ ਨੇ ਅਨਲੀਗਲ ਤਰੀਕੇ ਨਾਲ ਫੈਕਟਰੀਆਂ ਲਾਈਆਂ ਵਾ। ਜੇ ਸਰਕਾਰ ਇਸ ਚੀਜ਼ 'ਤੇ ਤਵੱਜੋ ਨਹੀਂ ਦਿੰਦੀ ਤੇ ਅਸੀਂ ਇਸ ਚੀਜ਼ ਦੀ ਪਹਿਲ ਕਦਮੀ ਜ਼ਰੂਰ ਕਰਨੀ ਆ ਜਥੇਬੰਦੀ ਤੌਰ 'ਤੇ, ਇੱਕ ਇਨਸਾਨੀਅਤ ਦੇ ਨਾਤੇ। ਫਿਰ ਸਰਕਾਰ ਇਹ ਨਾ ਕਵੇ ਕਿ ਤੁਸੀਂ ਲੋਕਾਂ ਦੇ ਨਾਲ ਵਿਵਾਦ ਵਿਵਾਦ ਕਰਦੇ ਜੋ। ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਲੋਕਾਂ ਦੇ ਉੱਤੇ ਸ਼ਿਕੰਜਾ ਕਸਾਵਾਂਗੇ। ਜੇ ਸਰਕਾਰ ਨਹੀਂ ਕਸੂਗੀ ਤੇ ਫਿਰ ਉਨੀ ਦੋਸ਼ੀ ਸਰਕਾਰ ਪਾਈ ਜਾਊਗੀ, ਕਿਉਂਕਿ ਸਰਕਾਰ ਨੂੰ ਇਹ ਚੀਜ਼ 'ਤੇ ਧਿਆਨ ਦੇਣ ਦੀ ਲੋੜ ਆ। ਜਿਹੜੇ ਤੁਸੀਂ 10-10 ਲੱਖ ਵਾਲੇ ਕਾਰਡ ਬਣਾਏ ਆ, ਤੁਹਾਡਾ ਕਦਮ ਸ਼ਲਾਘਾਯੋਗ ਆ। ਉਹ ਕਦਮ ਲਾ ਲਓ, ਰਾਜਨੀਤੀ ਲਾ ਲਓ, ਕੁਛ ਲਾ ਲਓ, ਮੈਂ ਇਹਦੇ 'ਤੇ ਕਿੰਤੂ ਨਹੀਂ ਕਰਦਾ। ਪਰ ਮੇਰੀ ਜਿਹੜੀ ਅਪੀਲ ਆ, ਇਹ ਅਪੀਲ ਆ ਕਿ ਬਹੁਤ ਸਾਰਾ ਜਿਹੜਾ ਸਾਡੇ ਬੱਚਿਆਂ ਨੂੰ ਪਰੋਸਿਆ ਜਾਂਦਾ ਵਾ, ਉਹ ਗੰਦਗੀ ਖਵਾਲੀ ਜਾਂਦੀ ਆ। ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ, ਸਰਕਾਰ ਵੀ ਵੀਡੀਓ ਦੇਖਦੀ, ਲੱਖਾਂ ਲੋਕ ਉਹਨਾਂ ਨੂੰ ਦੇਖਦੇ ਆ। ਮੋਮਸ ਵਗੈਰਾ ਬਣਾਉਂਦੀ, ਮੈਂ ਕੱਲ੍ਹ ਹੀ ਇੱਕ ਵੀਡੀਓ ਦੇਖ ਰਿਹਾ ਸੀ। ਕੋਸ਼ਿਸ਼ ਕਰਾਂਗੇ ਜੇ ਵੀਡੀਓ ਦਾ ਲਿੰਕ ਮਿਲ ਗਿਆ ਤੇ ਅਸੀਂ ਨਾਲ ਚਲਵਾ ਦੇਵਾਂਗੇ ਕਹਿ ਕੇ। ਇਸ ਕਰਕੇ ਸਰਕਾਰ ਲੋਕਾਂ ਨੂੰ ਚੰਗੀ ਸਿਹਤ, ਚੰਗਾ ਜੀਵਨ, ਚੰਗੀ ਸਿੱਖਿਆ ਦੇਣ ਵਾਲੇ ਬੰਨੇ ਚੱਲੇ। ਔਰ ਜਿਹੜੀ ਰਾਜਨੀਤੀ ਇਹ ਕਰ ਰਹੀ, ਇਹ ਰਾਜਨੀਤੀ ਨਹੀਂ ਗੀ, ਇਹ ਤਾਂ ਮੈਂ ਕਹੂੰਗਾ ਕੁੱਕੜਾਂ ਵਾਲੀ ਲੜਾਈ ਆ। ਰਾਜਨੀਤੀ ਕਰਨੀ ਆ, ਵਿਕਾਸ ਦੀ ਕਰੋ, ਸਿਸਟਮ ਨੂੰ ਸੈੱਟ ਕਰਨ ਦੀ ਕਰੋ। ਫਿਰ ਤੁਸੀਂ ਉਸ ਤਰੀਕੇ ਨਾਲ ਕਰੋ ਕਿ ਸੱਚ ਸੱਚ ਹੋਵੇ, ਝੂਠ ਝੂਠ ਹੋਵੇ। ਇਹ ਨਾ ਕਰੋ ਕਿ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲੈ ਦੂਜੀ ਤਿਆਰ, 5 ਸਾਲ ਉਹ ਲਾ ਗਏ, 5 ਸਾਲ ਤੁਸੀਂ ਲਾ ਜਾਣੇ, ਤਿੰਨ ਲੱਗ ਗਏ, ਡੇਢ ਰਹਿ ਗਿਆ, ਅੰਨ੍ਹਾ ਮਾਰੇ ਅੰਨ੍ਹੀ ਦੇ, ਘਸੁੰਨ ਵੱਜੇ ਥੰਮੀ ਦੇ। ਉਹ ਸਿਸਟਮ ਨਾ ਚਲਾਓ, ਕਿਉਂਕਿ ਲੋਕ ਤੁਹਾਨੂੰ ਬੜੀਆਂ ਆਸਾਂ ਲਾ ਕੇ ਚੁਣਦੇ ਆ। ਔਰ ਬਹੁਤ ਸਾਰਾ ਸਿਸਟਮ ਹੁੰਦਾ ਜਿਹੜਾ ਸਰਕਾਰਾਂ ਸੈੱਟ ਕਰ ਸਕਦੀਆਂ, ਜੇ ਚਾਹਣ ਤਾਂ, ਜੇ ਜ਼ਮੀਰਾਂ ਨਾਲ ਸਮਝੌਤੇ ਨਾ ਕੀਤੇ ਜਾਣ, ਜੇ ਸਿਰਫ ਆਪਣੇ ਆਪਣੇ ਜਿਵੇਂ ਕਹਿ ਦਈਏ ਅਨੁਸ਼ਾਸਨ 'ਤੇ ਹੀ ਜਿਹੜਾ ਬੰਦਾ ਬਰਕਰਾਰ ਰਵੇ ਔਰ ਵਾਅਦਿਆਂ 'ਤੇ ਬਰਕਰਾਰ ਰਵੇ, ਜ਼ਮੀਰਾਂ ਨਾਲ ਸਮਝੌਤਾ ਨਾ ਕਰੇ। ਇਸ ਕਰਕੇ ਤੁਸੀਂ ਇਹ ਚੀਜ਼ ਤੇ ਨਕੇਲ ਪਾਓ। ਸਾਡਾ ਕਹਿਣ ਤੋਂ ਭਾਵ ਆ, ਜਿਹੜੇ ਲੋਕ ਟੈਂਪਰੇਰੀ ਤੌਰ ਤੇ ਰੇਹੜੀਆਂ ਲਾ ਕੇ ਕੰਮ ਚਲਾਉਂਦੇ ਆ, ਜੁਗਾੜੂ ਲੋਕ ਆ, ਉਹਨਾਂ ਨੂੰ ਦਬਕਾ ਮਾਰਿਆ ਜਾਵੇ, ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਸਾਫ਼ ਸਫਾਈ ਵਾਸਤੇ, ਜਿਹੜਾ ਬੰਦਾ ਨਹੀਂ ਕਰਦਾ ਉਹਦੇ ਤੇ ਕਾਰਵਾਈ ਕੀਤੀ ਜਾਵੇ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਜੇ ਸਰਕਾਰ ਨਹੀਂ ਡੱਕਦੀ, ਫਿਰ ਸਰਕਾਰ ਉਸ ਚੀਜ਼ ਦੀ ਵੀ ਭਾਗੀਦਾਰ ਆ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਕੋਲੋਂ ਮਹਿਕਮੇ ਆ ਇਸ ਚੀਜ਼ ਤੇ ਕੰਟਰੋਲ ਕਰਨ ਲਈ। ਕਿਉਂ ਨਹੀਂ ਤੁਸੀਂ ਆਪਣੇ ਮਹਿਕਮਿਆਂ ਦੀ, ਆਪਣੇ ਅਫਸਰਾਂ ਦੀ, ਫਰੂਟ ਸਪਲਾਈ ਅਫਸਰ, ਉਹਨਾਂ ਦੀ ਡਿਊਟੀ ਲਾਉਂਦੇ? ਲੱਗਣੀ ਚਾਹੀਦੀ ਹੈ। ਔਰ ਮੇਰੀ ਇਹ ਅਪੀਲ ਆ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਚੰਗਾ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਜਵਾਬ ਦਿਓ, ਪੇਜ ਦੇ ਉੱਤੇ ਲਾਈਕ ਤੇ ਫੋਲੋ ਕਰਿਆ ਕਰੋ ਔਰ ਸਾਥ ਦਿਆ ਕਰੋ।